ਭਾਈ ਸਾਹਿਬ ਪਹਿਰਾ ਦਿਆਂਗੇ ਠੋਕ ਕੇ। ਕਰੋ ਦਰਸ਼ਨ ਜੀ। ਤੇ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦਾ ਕਾਫਲਾ ਪਿੰਡ ਰੋਡੇ ਤੋਂ ਕੋਟਕਪੂਰਾ ਸਾਈਡ ਜਾਂਦਾ ਹੋਇਆ। ਵੇਖੋ ਜੀ, ਕਿੰਨਾ ਜੋਸ਼ ਸੰਗਤਾਂ ਦੇ ਵਿੱਚ, ਆਪ ਮੁਹਾਰੀਆਂ ਸੰਗਤਾਂ ਆਪੋ ਆਪਣੇ ਵਹੀਕਲਾਂ ਤੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੀ ਸਪੋਰਟ ਤੇ। ਦੇਖੋ ਜੀ, ਕਰੋ ਲਾਈਵ ਵਿੱਚ ਦਰਸ਼ਨ। ਬਹੁਤ ਵੱਡਾ ਕਾਫਲਾ, ਜੋ ਕਿ ਥਾਂ ਥਾਂ ਜਾਮ ਲੱਗ ਜਾਂਦਾ ਜੀ। ਕਰੋ ਦਰਸ਼ਨ ਜੀ। ਨੌਜਵਾਨਾਂ 'ਚ ਕਿੰਨਾ ਜੋਸ਼ ਹੈ ਜੀ, ਠਾਠਾਂ ਮਾਰਦਾ ਇਕੱਠ ਭਾਈ ਸਾਹਿਬ ਭਾਈ ਸਰਬਜੀਤ। ਨੈਟ ਦੀ ਪ੍ਰੋਬਲਮ ਆ ਜੀ, ਨੈਟ ਕੱਟਿਆ ਜਾਂਦਾ ਜੀ, ਮਾਫੀ ਚਾਹਾਂਗੇ। ਸੰਗਤ ਦਾ ਕਾਫਲਾ ਲੰਘ ਗਿਆ। ਹਲੇ ਵੀ ਬੈ- ਪਿੱਛੇ ਬਹੁਤ ਗੱਡੀਆਂ ਆਉਂਦੀਆਂ, ਥਾਂ ਥਾਂ ਟ੍ਰੈਫਿਕ ਲੱਗ ਜਾਂਦਾ ਜੀ। ਸੋ ਟ੍ਰੈਫਿਕ ਦੀ ਬਹੁਤ ਸਮੱਸਿਆ ਬਣੀ ਆ, ਉੱਪਰੋਂ ਨੈਟ ਨਹੀਂ ਚੱਲ ਰਿਹਾ ਜੀ। ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦਾ ਰੋਡ ਸ਼ੋਅ।
ਜੋ ਕਿ ਆਪਣੇ ਨਗਰ ਨੂੰ
ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਖਾਲਸਾ ਠਾਠਾਂ ਮਾਰਦਾ ਹੋਇਆ ਉਹਨਾਂ ਦਾ ਰੋਡ ਸ਼ੋਅ, ਜੋ ਕਿ ਸਮੱਸਿਆ ਬਣੀ ਖੜੀ ਆ ਟ੍ਰੈਫਿਕ ਦੀ, ਇੰਨੀਆਂ ਗੱਡੀਆਂ, ਮੋਟਰਸਾਈਕਲ ਆ।